ਦੋ ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਖਲੋ ਗਈਆਂ। ਦੋ ਬੜੀਆਂ ਕੀਮਤੀ ਜਿੰਦਾਂ, ਇੱਕ ਤੱਕ ਕੇ ਤਸੀਹਾ ਗ਼ਮ ਦਾ, ਕੰਧਾਂ ਵੀ ਪਾਗਲ ਹੋ ਗਈਆਂ। ਦੋ ਬੜੀਆਂ ਕੀਮਤੀ ਜਿੰਦਾਂ, ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਖਲੋ ਗਈਆਂ। ਦੋ ਬੜੀਆਂ ਕੀਮਤੀ ਜਿੰਦਾਂ। ਸੂਬੇ ਨੇ ਹੁਕਮ ਸੁਣਾਇਆ ਏ, ਜਲਾਦ ਦਾ ਦਿਲ ਘਬਰਾਇਆ ਏ। ਦੋ ਸਵਰਗ ਨੂੰ ਚੱਲੀਆਂ ਰੂਹਾਂ, ਧਰਤੀ ਵਿੱਚ ਯਾਦ ਲੁਕੋ ਗਈਆਂ। ਦੋ ਬੜੀਆਂ ਕੀਮਤੀ ਜਿੰਦਾਂ, ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਖਲੋ ਗਈਆਂ। ਦੋ ਬੜੀਆਂ ਕੀਮਤੀ ਜਿੰਦਾਂ। ਫਤਿਹ ਸਿੰਘ ਨੇ ਫਤਿਹ ਬੁਲਾਈ, ਜੋਰਾਵਰ ਦੀ ਵੀ ਵਾਰੀ ਆਈ। ਨੇਕੀ ਦੀਆਂ ਫੁੱਲ ਕਿਤਾਬਾਂ, ਨੇਕੀ ਦੀਆਂ ਕੁੱਲ ਕਿਤਾਬਾਂ ਬੁਰੀਆਂ ਦੀ ਜਾਨ ਨੂੰ ਰੋ ਗਈਆਂ। ਦੋ ਬੜੀਆਂ ਕੀਮਤੀ ਜਿੰਦਾਂ, ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਖਲੋ ਗਈਆਂ। ਦੋ ਬੜੀਆਂ ਕੀਮਤੀ ਜਿੰਦਾਂ, ਇੱਕ ਤੱਕ ਕੇ ਤਸੀਹਾ ਗ਼ਮ ਦਾ, ਕੰਧਾਂ ਵੀ ਪਾਗਲ ਹੋ ਗਈਆਂ। ਦੋ ਬੜੀਆਂ ਕੀਮਤੀ ਜਿੰਦਾਂ, ਬੜੀਆਂ ਕੀਮਤੀ ਜਿੰਦਾਂ। ਮਾਤਾ ਗੁਜਰੀ ਜਲਾਦ ਨੂੰ ਬੋਲੀ, ਖੇਲੋ ਬੱਚਿਆਂ ਦੇ ਖੂਨ ਵਿੱਚ ਹੋਲੀ। ਮੇਰੇ ਵਤਨਾਂ ਤੇ ਖੇੜਾ ਆਉਣਾ, ਦੋ ਕਲੀਆਂ ਜਦੋਂ ਕਮਲੋ ਗਈਆਂ। ਦੋ ਬੜੀਆਂ ਕੀਮਤੀ ਜਿੰਦਾਂ, ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਖਲੋ ਗਈਆਂ।
ਦੋ ਬੜੀਆਂ ਕੀਮਤੀ ਜਿੰਦਾਂ। ਦਾਦੀ ਆਖਿਆ ਸਵੇਰੇ ਸਿਵੋ ਉੱਠੋ ਲਾਡਲਿਓ ਮੂੰਹ ਹੱਥ ਧੋਵੋ, ਪਰ ਹੋ ਕੇ ਸ਼ਹੀਦ ਉਸ ਸਰਫੀ ਸਾਰੀ ਕੰਧ ਨੂੰ ਲਹੂ ਨਾਲ ਧੋ ਗਈਆਂ। ਦੋ ਬੜੀਆਂ ਕੀਮਤੀ ਜਿੰਦਾਂ, ਦੋ ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਆਣ ਖਲੋ ਗਈਆਂ। ਦੋ ਬੜੀਆਂ ਕੀਮਤੀ ਜਿੰਦਾਂ, ਦੋ ਬੜੀਆਂ ਕੀਮਤੀ ਜਿੰਦਾਂ।